ਭਾਜੀ ਮਤਲਬ ਤੁਹਾਨੂੰ ਪਤਾ ਹੈ ਮਰਾਸੀਆਂ ਮੀਰਜ਼ਾਂ ਦੇ ਭੰਡਾਂ ਦੇ ਮੁੰਡੇ ਆ, ਤੇ ਸਾਡੀ ਜਿਹੜੀ ਸਾਰੀ ਯਾਦ ਹੈ, ਜਿੰਨੀ ਵੀ ਕੌਮ ਹੈ ਨਾ, ਸਾਰੇ ਮਤਲਬ ਬਾਹਰ ਅੰਦਰ ਮੰਗਣ ਜਾਂਦੇ ਆ ਡਰ ਚ ਮੋਢੇ ਦੇ ਨਾਲ।
ਹੂੰ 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 ਹੂੰ
ਤੇ ਪਰ ਮੇਰੇ ਪਾਪਾ ਕਹਿੰਦੇ ਆ ਵੀ ਚਲੋ ਮੰਗਣਾ ਵੀ ਠੀਕ ਹੈ ਕੁਝ ਹੱਦ ਤੱਕ, ਪਰ ਇਹਦੇ ਵਿੱਚ ਕੁਝ ਹੈ ਨਹੀਂ ਆ, ਇਹਦੀ ਇਹ ਕਮਾਈ 'ਚ ਬਰਕਤ ਨਹੀਂ ਹੈਗੀ।
ਹੂੰ ਹੂੰ ਹੂੰ
ਤੇ ਭਾਜੀ ਆਪਣਾ ਡੰਡ ਬੈਠ ਕੇ ਥੋੜਾ ਬਹੁਤਾ ਮਾਰੀਦਾ ਨਾ, ਤੇ ਜਦੋਂ ਬਾਹਰ ਜਾ ਕੇ ਛਿੰਝ ਤੇ ਭਾਵੇਂ ਦੋ ਸੌ ਤਿੰਨ ਸੌ ਮਿਲਦਾ ਨਾ ਭਾਜੀ, ਉਹਦੇ 'ਚ ਬਰਕਤ ਬੜੀ, ਉਹਦੀ ਖੁਸ਼ੀ ਬੜੀ ਹੁੰਦੀ ਆ।
ਹੂੰ ਹੂੰ। ਹਾਂ, ਮੈਂ ਤੁਹਾਡੀ ਗੱਲ ਨਾਲ ਬੜਾ ਹੀ ਖੁਸ਼ ਹਾਂ, ਕਿਉਂਕਿ ਮੈਨੂੰ ਵੀ ਹੁਣ ਦੇਖੋ ਅ, ਜਿ- ਜਿੱਥੇ ਕਿ ਜੇ ਆਪਣੀ ਹੁਣ ਉਮਰ ਆ ਬਵੰਜਾ ਸਾਲ ਆ ਹਨਾ ਚੱਲਣ ਡਿਆ, ਤੇ ਅ, ਕੋਈ ਬੜੀ ਵੱਡੀ ਕਮਾਈ ਥੋੜ੍ਹੀ ਹੈ ਕਿ ਅਸੀਂ ਜਾਂਦੇ ਹਾਂ ਤੇ ਆਪਾਂ ਅ, ਬੜੀ ਸਾਨੂੰ ਕਮਾਈ ਹੁੰਦੀ ਹੈ।
ਮਿਹਨਤ ਕਰਕੇ ਜਿਹੜੇ ਪੈਸੇ ਲੈਣੇ ਨਾ ਭਾਜੀ ਉਹ। ਹਾਂਜੀ ਭਾਜੀ, ਹਾਂਜੀ।
ਸਿਰਫ ਇਸ ਕਰਕੇ ਆਪਾਂ ਜਾਂਦੇ ਹਾਂ ਜਿੱਥੇ ਕਿਤੇ ਕੋਈ ਬੁਲਾਉਂਦਾ ਨਾ ਕਿ ਭਾਈ ਇ- ਇੰਨੀ ਉਮਰ ਤੱਕ ਬੰਦਾ ਕਾਇਮ ਰਹਿ ਸਕਦਾ, ਬਵੰਜਾ ਸਾਲ ਤੱਕ ਬੰਦਾ ਕਾਇਮ ਰਹਿ ਸਕਦਾ।
ਹਾਂਜੀ। ਹਾਂਜੀ ਭਾਜੀ।
ਹੁਣ ਤੁਸੀਂ ਮੇਰੇ ਨਾਲ ਜੋੜ ਕਰਦੇ ਆ ਤੇ ਜੇ ਹੱਥ ਵੱਜਦੇ ਲੱਗਦਾ ਨਾ ਪਤਾ ਹੈਨਾ।
ਹਾਂਜੀ ਭਾਜੀ। ਭਾਜੀ ਪੂਰੇ ਪੂਰੇ ਆ ਜਦੋਂ ਪੱਥਰ ਵੱਜਣ ਡਿਆ ਮੇਰੇ ਤੇ।
ਹਾਂ ਬਾਈ, ਗੱਲ ਇਹ ਆ ਕਿ ਜੇ ਮੈਂ ਕਰਦਾ ਵਾਂ ਹਨਾ, ਤੇ ਤੁਹਾਨੂੰ ਪਤਾ ਵਾ ਕਿ ਭਈ ਭਾਵੇਂ ਪੁਰਾਣੇ ਠੀਕ ਆ।
ਹਾਂਜੀ।
ਹੁਣ ਸਾਡੇ ਨਾਲ ਦੇ ਪੁਰਾਣੇ ਮੱਲ ਜਿਹੜੇ ਨਾ, ਅਹ ਜਿਹਨਾਂ 'ਚ ਬਹੁਤ ਜਾਨ ਸੀਗੀ, ਜੋ ਭਲਵਾਨੀ ਛੱਡ ਕੇ ਉਹਨਾਂ ਨੂੰ ਕੋਈ ਨਵੇਂ ਮੁੰਡੇ ਨਾਮ ਵੀ ਨਹੀਂ ਲੈਂਦੇ ਹਨਾ, ਕਿ ਉਹ ਕਿੱਡੇ ਕੁ ਤਗੜੇ ਆ, ਕਿਵੇਂ ਆ।
ਹਾਂਜੀ। ਹਾਂਜੀ, ਨਹੀਂ ਲੈਂਦੇ ਭਾਜੀ, ਪਤਾ ਨਹੀਂ ਉਹਨਾਂ ਨੂੰ। ਹਾਂਜੀ।
ਤੇ ਬਸ ਹੁਣ ਜਿਵੇਂ ਜਾਈਦਾ ਵਾ, ਲੋਕਾਂ ਨੂੰ ਮਿਲੀਦਾ ਵਾ, ਤੇ ਉਹ ਮਿਲ ਕੇ ਬੜੀ ਮਨ ਨੂੰ ਖੁਸ਼ੀ ਜਿਹੀ ਹੁੰਦੀ ਆ ਕਿ ਭਈ ਅਹ, ਇੱਕ ਦੂਜੇ ਨੂੰ ਆਪਾਂ ਹੁਣ ਪੈਸੇ ਪੂਸੇ ਕਰਕੇ ਤਾਂ ਹੈ ਨੀਗਾ।
ਹਾਂਜੀ। ਹਾਂਜੀ। ਹਾਂਜੀ।
ਹਜੇ ਲੋਕੀ ਕਹਿੰਦੇ ਆ ਕਿ ਬਈ ਹੁਣ ਜਿਵੇਂ ਛੱਡ ਦੇਣੀ ਚਾਹੀਦੀ ਆ, ਬਈ ਅਸੀਂ ਕਿਸੇ ਨੂੰ ਕੀ ਕਹਿਣਾ, ਅਸੀਂ ਤਾਂ ਆਪਣੀ ਸਿਹਤ ਸੰਭਾਲੀ ਹੋਈ ਆ।
ਹਾਂਜੀ ਭਾਜੀ, ਹੁਣ ਭਾਜੀ ਸਾਡੇ ਵਰਗੇ ਮੁੰਡੇ ਕਈ ਉਹ ਜਦੋਂ ਨਾੜਾਂ ਦੇ ਵਿੱਚ ਟੀਕੇ ਠੋਕਦੇ ਆ, ਤੇ ਉਦੋਂ ਭਾਜੀ ਵੇਖ ਕੇ ਹੁੰਦਾ ਹੀ ਆ ਵੀ ਨਹੀਂ ਯਾਰ, ਆ ਇਹਦੇ ਚ ਕੀ ਰੱਖਿਆ ਵਾ, ਆਪਣਾ ਡੰਡ ਬੈਠ ਲਾਓ।
ਹੈਂ। ਹਾਂ ਹਾਂ। ਓਏ ਹੋਏ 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 ਹੋਏ, ਮੈਂ ਕਿਹਾ ਕਿ ਸਬਰ ਰੱਖਣਾ ਚਾਹੀਦਾ।
ਹਾਂਜੀ।
ਹੁਣ ਪੁਰਾਣੇ ਏਡੇ ਵੱਡੇ ਮੱਲ ਹੋਏ ਸੀਗੇ ਜਿਹੜੇ ਅ, ਰੁਸਤਮ ਹੋਏ ਆ ਆਪਣੇ ਪੂਰੇ ਹਿੰਦੁਸਤਾਨ ਦੇ ਵਿੱਚ, ਉਹਨਾਂ ਦੇ ਕੋਈ ਜੋੜ ਨਹੀਂ ਹੁੰਦਾ ਕਿਤੇ। ਉਦੋਂ ਟੀਕੇ ਚੱਲਦੇ ਸੀਗੇ ਕਿਤੇ?
ਹਾਂਜੀ।
ਦਹੀਂ, ਦੁੱਧ, ਮੱਖਣ ਦੀ ਭਵਾਨੀ ਹੁੰਦੀ ਸੀਗੀ, ਬਦਾਮ ਪੀਣੇ, ਜੂਸ ਪੀਣੇ, ਸਰਦਾਈਆਂ ਪੀਣੀਆਂ ਹਨਾ, ਬੱਕਰੇ ਬਣਨੇ, ਤੇ ਇਹ ਚੀਜ਼ਾਂ ਵਿੱਚ ਨਾ ਮਤਲਬ ਜਾਨ ਹੁੰਦੀ ਸੀ।
ਘਿਓ, ਹਾਂਜੀ ਹਾਂਜੀ, ਸਹੀ ਗੱਲ। ਹਾਂਜੀ।
ਹੁਣ ਤੇ ਨਵੇਂ ਮੁੰਡੇ ਦਾ ਬੇੜਾ ਗਰਕ ਹੀ ਹੋ ਗਿਆ। ਭਾਵੇਂ ਕੋਈ ਛੋ ਹਾਂ, ਛੋਟੀ ਜੋੜ ਦਾ ਹੀ ਭਲਵਾਨ ਆ ਨਾ, ਉਹ ਵੀ ਸਾਲਾ ਪਤਾ ਨਹੀਂ ਕਿਹੜੇ ਸ- ਅਹ ਟੀਕੇ ਟਾਕੇ ਤੁੰਨੇ ਤੁਰੇ ਜਾਂਦੇ, ਅੰਨੇ ਬੋਲੇ ਹੋਏ ਹੁੰਦੇ ਆ, ਤੇ ਕੋਈ ਸਮਝ ਹੀ ਨਹੀਂ ਲੱਗਦੀ ਉਹਨਾਂ ਨੂੰ ਹੈਂ।
ਹੁਣ ਤੇ ਭਾਜੀ ਮਾਸਾ ਦੁੱਧ ਚ ਘਿਓ ਪਾ ਕੇ ਪੀ ਲੈਣਾ ਤੇ ਉਹ ਨੀ ਉਹਨਾਂ ਤੋਂ ਪਚਦਾ। ਤੋਂ ਨਹੀਂ ਜਾਂਦੇ, ਹਾਂਜੀ ਹਾਂਜੀ ਭਾਜੀ। ਨਹੀਂ ਲੱਗਦੀ, ਹਾਂਜੀ ਭਾਜੀ, ਸਹੀ ਗੱਲ ਹੈ।
ਤੇ ਬਾਕੀ ਬਾਈ ਤੁਹਾਡੀ ਗੱਲ ਦੇ ਵਿੱਚ ਮੈਂ ਨਾ ਬੜਾ ਖੁਸ਼ ਹੋਇਆ ਸੁਣ ਕੇ ਕਿ ਭਾਈ ਅਹ ਨਾਲ ਨਾਲ ਭਲਵਾਨੀ ਕਰਨ ਨੂੰ ਵੀ ਜੀਅ ਕਰਦਾ ਵਾ ਕਿ ਭਲਵਾਨੀ ਦੇ ਪੈਸਿਆਂ 'ਚ ਬਰਕਤ ਆ, ਤੇ ਸੱਚੀ ਗੱਲ ਆ, ਬਰਕਤ ਹੈ ਵੀ ਹੈ ਹੈਂ।
ਹਾਂਜੀ। ਹਾਂਜੀ। ਹਾਂਜੀ ਭਾਜੀ।
ਤੇ ਚਲੋ ਭਾਈ ਤਗੜੇ ਹੋ ਕੇ।
ਖੁਸ਼ੀ ਹੁੰਦੀ ਭਾਜੀ, ਆਪਣਾ ਨਸ਼ਿਆਂ ਪੱਤਿਆਂ ਤੋਂ ਬਚੇ ਆ, ਆਪਣਾ ਆਪਣਾ ਮਾੜਾ ਮੋਟਾ ਡੰਡ ਬੈਠਕ ਲਾਈਦਾ ਤੇ ਸਾਨੂੰ ਵਾਹ ਵਾਹ ਵੀ ਮਿਲਦੀ ਆ ਵੀ ਚਲੋ ਨਹੀਂ ਨਹੀਂ ਮੁੰਡਾ ਯਾਰ।
ਹਾਂ ਹਾਂ, ਤੇ ਹੋਰ ਹੋਰ ਹਾਂ ਹਾਂ, ਤੇ ਤਗੜੇ ਹੋ ਕੇ ਨਾ ਮਿਹਨਤ ਕਰੋ ਦੋਨੇ ਭਾਈ ਹੈਂ।
ਹਾਂਜੀ। ਠੀਕ ਹੈ ਭਾਜੀ, ਕੋਈ ਨਹੀਂ, ਤੁਹਾਡੇ ਕੋਲ ਆ ਗਏ ਭਾਜੀ, ਹੁਣ ਮਿਹਨਤ ਹੀ ਆ।
ਤੇ ਹਾਂ, ਨਹੀਂ ਨਾ ਬਸ ਕੋਈ ਨਾ ਕੋਈ, ਤਗੜੇ ਹੋ ਕੇ ਕਰੀ ਚਲੋ ਮਿਹਨਤ, ਆਪਣਾ ਮਿਹਨਤ ਕਰੋ, ਪਤਾ ਨਹੀਂ ਪਰਮਾਤਮਾ ਨੇ ਕਿੱਥੇ ਟਾਹਣੀ ਨਵਾ ਦੇਣੀ ਹੈ।
ਸਹੀ ਗੱਲ ਭਾਜੀ, ਠੀਕ ਭਾਜੀ।
ਠੀਕ ਹੈ ਨਾ, ਕਿ ਕਿਹੜੇ ਵੇਲੇ ਕਿੱਧਰੋਂ ਸਾਨੂੰ ਅਮ, ਜੇ ਭਲਵਾਨ ਬਣ ਜਾਓ, ਅੱਜ ਦੇ ਸਮੇਂ 'ਚ ਕਿੰਨਾ ਪੈਸਾ ਹੈ।
ਹਾਂਜੀ ਭਾਜੀ, ਸਹੀ ਗੱਲ ਭਾਜੀ।
ਭਲਵਾਨੀ 'ਚ ਇੰਨਾ ਪੈਸਾ ਨਾ, ਕਿਸੇ ਕੰਮ 'ਚ ਇੰਨਾ ਪੈਸਾ ਨਹੀਂ ਹੈਗਾ।
ਸਹੀ ਗੱਲ ਭਾਜੀ।
ਜੇ ਭਲਵਾਨ ਬਣ ਜੇ, ਭਲਵਾਨ ਕਿਸੇ ਨੰਬਰਾਂ ਵਿੱਚ ਆ ਜੇ ਸਹੀ।
ਹਾਂਜੀ ਭਾਜੀ।
ਠੀਕ ਹੈ ਨਾ, ਅਹ ਮੰਨ ਲਓ ਕਿ ਜਿੰਨੀ ਕੁ ਜੋੜ ਅਸੀਂ ਹੋਏ ਨਾ, ਐਡੀ ਜੋੜ ਵੀ ਹੋ ਜੇ ਨਾ ਸਮੇਂ ਦੇ ਹਿਸਾਬ ਨਾਲ, ਤੇ ਬਈ ਨੋਟਾਂ ਦੇ ਹੜ੍ਹ ਲਾ ਦੂਗਾ।
ਸਹੀ ਗੱਲ, ਸਹੀ ਗੱਲ ਭਾਜੀ।
ਕਿ ਗਿਣਿਆ ਨੋਟ ਨਹੀਂ ਗਿਣੇ ਜਾਣੇ, ਇੰਨਾ ਨੋਟ ਹੈ ਭਲਵਾਨੀ 'ਚ ਹੁਣ।
ਸਹੀ ਗੱਲ ਭਾਜੀ।
ਜੇ ਭਲਵਾਨੀ ਬੰਦਾ ਕਰੇ ਸੀ ਨੀਤ ਨਾਲ, ਹਨਾ, ਤੇ ਭਲਵਾਨ ਕਰੇ ਨੀਤ ਨੀਤ ਨਾਲ ਭਲਵਾਨੀ ਕਰਦੇ, ਭਲਵਾਨੀ ਆਪਣੀ ਮਿਲਦੀ ਵੀ ਹੈ। ਤੇ ਤਗੜੇ ਹੋ ਗਏ ਭਾਈ, ਕਰੋ ਭਲਵਾਨੀ ਹੈਂ।
ਮਿਲਦੀ ਭਾਜੀ।
ਮੈਂ ਤਾਂ ਬੱਚਿਆਂ ਨੂੰ ਵੀ ਕਹਿੰਦਾ, ਕੰਜਰੋ ਕਰ ਲਓ, ਕਰ ਲਓ, ਕਰ ਲਓ, ਪਰ ਕਿੱਥੇ ਹਨਾ।
ਭਾਜੀ ਜਿਹਨੇ ਮਤਲਬ ਜਿਹਨੇ ਬਸ ਆਪਣਾ ਸਰੀਰ ਸੈੱਟ ਰੱਖਣਾ, ਉਹਦੇ ਭਾਵੇਂ ਪਾਣੀ ਪੀ ਕੇ ਰੋਟੀ ਖਾ ਕੇ ਵੀ ਲਾਈ ਜਾਵੇ ਨਾ, ਉਹਨੇ ਲਾਈ ਜਾਣੇ ਦਸ ਵੀਹ।
ਹੋਰ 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 ਹੂੰ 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 ਤੇ
ਉਹ ਵੀ ਮਹਾਰਾਜ ਦਾ ਨਾਂ ਲੈ ਕੇ ਸੌ ਡੰਡ ਵੀ ਲਾ ਲਾ, ਉਹਦਾ ਮਹਾਰਾਜ ਦਾ ਨਾਂ ਲੈ ਕੇ ਉਹ ਸੌ ਡੰਡ ਦੇ ਵਿੱਚ ਹੀ ਬੜੀ ਬਰਕਤ ਵਾ।
ਬਰਕਤ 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 ਕਰਿਆ ਕਰੋ ਤਗੜੇ ਹੋ ਕੇ। ਤੇ ਵੱਡੀ ਗੱਲ ਆ ਮਾਂ ਪਿਓ ਦੇ ਅੱਗੇ ਕਰ ਰਹਿਣਾ।
ਹਾਂਜੀ ਭਾਜੀ।
ਮਾਂ ਪਿਓ ਦੇ ਅਗਾੜੀ ਕਦੇ ਨਹੀਂ ਬੋਲਣਾ, ਮਾਂ ਪਿਓ ਆਪਣਾ ਰੱਬ ਸਮਝਣਾ, ਠੀਕ ਆ।
ਸਹੀ ਗੱਲ ਭਾਜੀ।
ਰੱਬ ਕਿਸੇ ਨੇ ਸਾਹਮਣੇ ਵੇਖਿਆ?
ਨਹੀਂ ਭਾਜੀ।
ਠੀਕ ਹੈ ਨਾ? ਜਿਹਨੇ ਸਾਨੂੰ ਜਨਮ ਦਿੱਤਾ, ਜਿਹਨੇ ਸਾਨੂੰ ਦੁਨੀਆ ਦਿਖਾ ਲਈ ਨਾ, ਸਾਡੇ ਵਾਸਤੇ ਉਹੀ ਰੱਬ ਆ।
ਸਹੀ ਗੱਲ।
ਉਹਨਾਂ ਨੂੰ ਪੂਜੋ, ਉਹਦੀ ਸੇਵਾ ਕਰੋ, ਉਹਨੂੰ ਰਾਤ ਨੂੰ ਘੁੱਟ ਕੇ ਸੌਂ, ਉਹਦੇ ਲਾਗੇ ਬੈਠੋ। ਤੇ ਜ਼ਿਆਦਾ ਪੈਸੇ ਨਾਲ ਖੁਸ਼ੀ ਨਹੀਂ ਹੁੰਦੀ, ਖੁਸ਼ੀ ਹੁੰਦੀ ਹੈ ਕੋਈ ਆਪਣਾ ਕੋਲ ਬੈਠੇ, ਦੁੱਖ ਸੁੱਖ ਸਾਰੀ ਦਿਹਾੜੀ ਕਿਵੇਂ ਬੀਤੀ ਆ, ਕਿਵੇਂ ਲੰਘੀ ਆ, ਹਨਾ।
ਹਾਂਜੀ ਭਾਜੀ। ਸਹੀ ਗੱਲ ਭਾਜੀ।
ਤੇ ਮਾਂ ਪਿਓ ਦਾ ਖੂਨ ਆਪਣਾ ਦੂਣਾ ਹੋ ਜਾਂਦਾ ਵਾ ਕਿ ਬੱਚੇ ਸਾਡੇ ਸਾਡੇ ਕਹਿਣੇ ਕਰ ਆ।
ਹਾਂਜੀ।
ਜੇ ਤੁਸੀਂ ਬੈਠੋਗੇ ਕੱਲ੍ਹ ਨੂੰ ਤੁਹਾਡੇ ਧੀਆਂ ਪੁੱਤ ਤੁਹਾਡੇ ਕੋਲ ਬਹਿਣਗੇ। ਤੇ ਇਵੇਂ ਕਰਕੇ ਹਾਂ।
ਉਹ ਭਾਜੀ ਮਤਲਬ ਜਿੱਥੇ ਮੈਂ ਇੱਕ ਗਲਾਸ ਦੁੱਧ ਪੀਂਦਾ ਤੇ ਅੱਧਾ ਗਲਾਸ ਆਪਣੇ ਡੈਡੀ ਨੂੰ ਵੀ ਦੇ ਦੂੰਗਾ ਤੇ ਕਿੰਨੀ ਖੁਸ਼ੀ ਹੋਊਗੀ।
ਵਧੀਆ ਵਧੀਆ ਵਧੀਆ, ਬਹੁਤ ਵਧੀਆ ਗੱਲ ਆ ਬਈ ਤੇਰੀਆਂ।
ਮੇਰਾ ਡੈਡੀ ਹੁਣ ਬਾਹਰ ਅੰਦਰ ਜਾਂਦਾ, ਚਲੋ ਕਮਾਉਂਦਾ ਮਾੜਾ ਮੋਟਾ, ਸਾਡੇ ਲਈ ਕਮਾਉਂਦਾ ਵਾ।
ਹਾਂ, ਤੇਰੀਆਂ ਗੱਲਾਂ ਬਹੁਤ ਹੀ ਸਿਆਣੀਆਂ ਨੇ। ਕਈਆਂ ਨੂੰ ਚਿੱਟੇ ਧੌਲੇ ਹੋ ਜਾਣ ਨਾ ਤਾਂ ਵੀ ਸਿਆਣਪ ਨਹੀਂ ਆਉਂਦੀ, ਕਈਆਂ ਨੂੰ ਸਿਆਣਪ ਘਰ ਦੀ ਮਜਬੂਰੀ ਕਰ ਦਿੰਦੀ ਹੈ।
ਸਹੀ ਗੱਲ ਭਾਜੀ। ਹਾਂਜੀ ਭਾਜੀ।
ਤੇਰੀਆਂ ਗੱਲਾਂ ਦੇ ਵਿੱਚ
ਹੁਣ ਭਾਜੀ ਸਵੇਰ ਦਾ ਛੇ ਵਜੇ ਦਾ ਮੈਂ ਆਪਣੇ ਕੰਮ ਤੇ ਆਇਆ ਡਿਲੀਵਰੀ ਤੇ, ਸਵੇਰ ਦਾ ਕੰਮ ਕਰਨ ਡਿਆ ਤੇ ਢਾਈ ਤਿੰਨ ਵਜੇ ਤੇ ਮੈਨੂੰ ਆਖਿਆ ਵੀ ਚਲੋ ਆਪਾਂ ਭਲਵਾਨ ਦੇ ਜਾਂਦੇ ਆ ਅਖਾੜੇ ਪਈ ਜ਼ੋਰ ਕਰਕੇ ਆਉਂਦੇ ਹਾਂ, ਮਿੱਟੀ ਲਾ ਕੇ ਆਉਂਦੇ ਹਾਂ, ਭਲਵਾਨ ਦੇ ਦਰਸ਼ਨ ਕਰਕੇ ਆਉਂਦੇ ਆ।
ਹੂੰ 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 ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਆ ਜਾਇਆ ਕਰ, ਕਿਉਂਕਿ ਬੰਦਾ ਜਿਹੜਾ ਜਿਹੜਾ ਕੰਮ ਤੋਂ ਆਉਣ ਡਿਆ ਨਾ ਜੀ, ਉਹ ਕੋਈ ਬੜੀ ਖੁਰਾਕ ਖਾ ਕੇ ਨਹੀਂ ਆਇਆ ਹੁੰਦਾ।
ਤੇ ਹੁਣ ਵੀ ਭਲਵਾਨ ਜੀ ਜਾ ਕੇ ਨਾ।
ਤੂੰ ਇੱਥੇ ਆ ਜਾਇਆ ਕਰ, ਜਿੰਨੇ ਜੋਗੇ ਅਸੀਂ ਹੈਗੇ, ਕੋਈ ਜੂਸ, ਬਦਾਮ, ਕੋਈ ਲੱਸੀ ਤੈਨੂੰ ਪਿਆ ਕੇ ਭੇਜਿਆ ਕਰਾਂਗੇ।
ਹਾਂਜੀ ਭਾਜੀ। ਠੀਕ ਹੈ ਭਾਜੀ।
ਹੁਣ ਵੀ ਉਹ ਫੜਾ ਪਾਣੀ ਓਏ ਇਹਨਾਂ ਵਾਸਤੇ ਬਈ, ਪਾਣੀ ਮੈਂ ਪਹਿਲਾਂ ਇੰਤਜ਼ਾਮ ਕਰ ਲਿਆ ਸੀ, ਲੈ ਜਾ ਫੜ ਕੇ ਪਾਣੀ।
ਹੁਣ ਵੀ ਭਲਵਾਨ ਜੀ ਜ਼ੋਰ ਕੀਤੇ ਨਾ, ਹੁਣ ਵੀ ਭਲਵਾਨ ਜੀ ਜ਼ੋਰ ਕੀਤੇ ਨਾ, ਆਪਣਾ ਜਾ ਕੇ ਤੇ ਕੰਮ ਕਰਨਾ ਅਜੇ, ਤੇ ਗਿਆਰਾਂ ਬਾਰਾਂ ਵਜੇ ਨਾਲ ਘਰ ਜਾਣਾ ਵਾ।
ਹਾਂ, ਗਲ ਗਲਾਸ ਵੀ ਲਿਆ ਉਰੇ। ਹਾਂ, ਦੇਖ ਬਈ, ਜਿੰਨੇ ਕੁ ਜੋਗੇ ਹੈਗੇ ਆ ਨਾ ਜੀ, ਦਮ ਸਾਹਮਣੇ ਆ ਜਾ, ਜਿੰਨੇ ਕੁ ਜੋਗੇ ਹੈਗੇ ਆ ਬਈ ਅਸੀਂ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਕੀ ਪਤਾ ਪਰਮਾਤਮਾ ਇਸੇ ਗੱਲ ਦੇ ਵਿੱਚ ਹੀ ਖੁਸ਼ ਹੋਵੇ, ਹਨਾ।
ਹਾਂਜੀ ਭਾਜੀ।
ਤੇ ਮੈਂ ਕਿਸੇ ਨੂੰ ਕੋਈ ਚੀਜ਼ ਦੇਵਾਂ ਤਾਂ ਪਹਿਲਾਂ ਬਈ ਮੈਂ ਆਪ ਖਾਂਦਾ, ਕੋਈ ਭਲਵਾਨੀ ਵਿੱਚ ਇਹ ਇੱਕ ਚਾਹੀਦਾ ਵੀ ਹੈ, ਹਨਾ, ਕਿ ਕੱਲ੍ਹ ਨੂੰ ਕਿਸੇ ਦਾ ਧੀ ਪੁੱਤਰ ਕੋਈ ਬਿਮਾਰ ਹੋ ਜਾਏ, ਆਖਣਾ ਫਲਾਣਾ ਕੋਈ ਚੀਜ਼ ਖਾਧੀ ਨਹੀਂ।
ਅਸੂਲ ਹੁੰਦਾ। ਹਾਂਜੀ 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 ਭਾਜੀ।
ਇਹ ਬੜੀਆਂ ਚੀਜ਼ਾਂ ਨੇ ਬਈ, ਬੜਾ ਅੱਖਾਂ ਮੀਟ ਕੇ ਕਿਤੇ ਇਤਬਾਰ ਵੀ ਨਹੀਂ ਕਰਨਾ ਚਾਹੀਦਾ।
ਹਾਂਜੀ ਭਾਜੀ।
ਬੜੀ ਦੁਨੀਆ ਦੁਨੀਆ ਗੋਲ ਨਹੀਂ, ਦੁਨੀਆ ਕੋਈ ਹੋਰ ਹੀ ਹੈ, ਹਨਾ।
ਹਾਂਜੀ ਹਾਂਜੀ ਭਾਜੀ, ਸਹੀ ਗੱਲ ਹੈ।
ਆ ਲੈ ਗਲਾਸ ਧੋ ਕੇ ਦਿਓ ਮੁੰਡੇ ਨੂੰ ਆਪੇ ਪਾਣੀ।
ਉਹ ਕੋਈ ਨਹੀਂ ਭਾਜੀ।
ਨਹੀਂ ਨਹੀਂ ਨਹੀਂ, ਆਪਣਾ ਗਲਾਸ ਧੋ। ਤੇ ਬਾਕੀ ਜਿੰਨੇ ਕੁ ਜੋਗੇ ਅਸੀਂ ਹੈਗੇ ਆ ਨਾ, ਜੋ ਵੀ ਅਸੀਂ ਖਾਵਾਂ ਪੀਵਾਂਗੇ ਤੁਹਾਨੂੰ ਭਾਈ ਦੇ ਸਕਦੇ ਹਾਂ, ਹਨਾ।
ਹਾਂਜੀ।
ਹਾਂ, ਤੁਸੀਂ ਭਾਈ ਜਿਵੇਂ ਬੰਦਾ ਸਵੇਰ ਤੱਕ ਘਰੋਂ ਨਿਕਲਿਆ, ਮੈਨੂੰ ਪਤਾ ਨਹੀਂ ਆਪਣੀ ਰੋਟੀ ਨਾਲ ਬੰਨ੍ਹ ਕੇ ਲਿਆਂਦੀ ਹੈ, ਟਾਈਮ ਲੱਗਾ ਕਿ ਨਹੀਂ ਲੱਗਾ ਖਾਣ ਦਾ, ਹਨਾ।
ਸਹੀ ਗੱਲ ਭਾਜੀ। ਹਾਂਜੀ ਹਾਂਜੀ।
ਤੇ ਚਲੋ ਆ ਪੀਓ ਪਾਣੀ। ਹਾਂ, ਰਾਜੀ ਰਹੋ ਬਈ। ਹੈਂ, ਆ ਜਾ ਕਰੋ, ਕੋਈ ਗੱਲ ਨਹੀਂ, ਤਿੰਨ ਕੁ ਵਜੇ ਨਾਲ ਨਾ ਆ ਜਾ ਕਰੋ ਤੁਸੀਂ।
ਠੀਕ ਠੀਕ ਭਾਜੀ, ਤੁਹਾਡੇ ਕੋਲ ਹੀ ਆਣਾ।
ਹੈਂ, ਹਾਂ, ਕੋਈ ਨਾ ਕੋਈ ਨਾ, ਠੀਕ ਹੈ ਬਈ। ਹੈਂ।